ਜਦੋਂ ਜੁਆਇਨ ਕੀਤਾ ਸੀਗਾ ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ ਸਮਾਂ ਨਹੀਂ ਸੀ ਮਿਲਿਆ ਬਿਕੋਜ਼ ਪਹਿਲੇ ਇਲੈਕਸ਼ਨ ਸੀਗੇ ਸੋ ਟੂਡੇ ਆਈ ਗਾਟ ਸਮ ਟਾਈਮ ਸੋ ਆਈ ਥੋਟ ਕਿ ਆਈ ਸਟਾਰਟਡ ਫਰਮ ਬਟਾਲਾ ਇਸ ਕਰਕੇ ਮੈਂ ਇੱਥੇ ਆ ਜਾਇਆ ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ੍ਹ ਕੇ ਸੁਣਿਆਂ ਜੋ ਅਸੀਂ ਕਰ ਰਹੇ ਹਾਂ ਜੋ ਸਮਾਜ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉਹਦੇ ਸਟ੍ਰੈਟਜੀ ਬਣਾ ਸਕੀ ਅੱਜਕੱਲ ਵੈਸੇ ਵੀ ਆ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮੁਹਿੰਮ ਚੜੀਦੀ ਹੈ ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸਾਂ ਸਚੂਜ਼ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾਂ ਅਸੀਂ ਇਸ ਮਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸਾਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ ਇਹ ਬਿਲਕੁਲ ਚੱਲ ਰਹੀ ਹੈ ਔਰ ਆਣ ਸਮਝ ਹੋਰ ਤੇਜ ਹੋਏਗੀ ਉਸ ਕੜੀ ਤੇ ਹੈਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖੇ ਆ ਮੈਂ ਸੋਚਿਆ ਸੀ 45 ਮਿੰਟ ਦਾ ਸਮਾਂ ਜਿਹੜਾ ਸੈਕਿੰਡ 2 ਆਰਸ ਲੋਕ ਕਨਸਰਨ ਹੈ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕਨਸਰਨ ਤੇ ਹੈ ਡੈਫੀਨਿਟਲੀ ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਆਜਕਲ ਹਰ ਇੱਕ ਦਾ ਆਪਣਾ ਤੇ ਆਪਣਾ ਪਰਸੈਪਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨਹੀਂ ਕਿਹਾ ਜੀ ਵਧਿਆ ਕੁਛ ਨਹੀਂ ਕਿਹਾ ਪੁਲਿਸ ਬਹੁਤ اچھا ਕੰਮ ਕਰ ਰਹੀ ਹੈ ਜਿਵੇਂ ਇੱਕ ਸਪான்ਸਰ ਉਹ 35 ਸਾਲ ਤੋਂ ਸੰਬੰਧ ਨੇ ਉਹਨੇ ਦੱਸਿਆ ਕਿ ਸਰ ਮੇਰੇ ਇਲਾਕੇ ਚ ਬਹੁਤ ਅੱਛਾ ਕੰਮ ਪੁਲਿਸ ਨੇ ਕੀਤਾ ਹੈਗਾ ਇੱਕ ਹੋਰ ਸਪான்ਸਰ ਨੇ ਕਿਹਾ ਕਿ ਨਹੀਂ ਮੇਰੇ ਤੁਸੀਂ ਆ ਕੇ ਪਿੰਡ ਚ ਬੰਡ ਡੋਪ ਰਸ ਕਾ ਲੋ ਤੁਹਾਨੂੰ ਦੋ ਬੰਦੇ ਵੀ ਨਹੀਂ ਛੇੜੀ ਨੀ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ ਚ अपने ऑपरेशन प्लैन करेंगे एंड दैन वी विल गो इन ए फुल मैनर अगेंस्ट दिस डी पीपल मैं हमेशा तो इस चीज़ विश्वास किया अज भी उही बेनती की है अज भी उही अपील की है लोगों को इन्फोमेषन की हो रहा है कि नहीं हो रहा बिकॉज हर गली मोहल्ले असी इस समाज चो इस सिस्टम चो ही हैं लोगों को पता हूँ कि कौन की कर रहा कि नहीं कर रहा जमें एक दो बुलाने ने कहा कि पुलिस पता हों ਸੋ ਆਈ ਹੈਵ ਟੋਲਡ देम ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਅਸੀਂ ਇਸ ਚੀਜ਼ ਨੂੰ ਲੌਕ ਕਰੀਏ ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਵਿੱਚ ਮੇਲ ਖਾ ਜਾਣ ਇੱਕ ਸੇਮੇਲ ਬਣ ਜੇ ਤਾਂ ਫਿਰ ਕੋਈ ਇਸ ਚੀਜ਼ ਨੂੰ ਨਹੀਂ ਨਜ਼ਰਾਂ ਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜਨਮੁਰਗੇ ਨਾਲ ਸੁੱਟ ਸਕੀ ਨਾ ਅਰੇ ਇਸ ショਅ ਮੈਂ ਪਬਲਿਕ ਨੂੰ ਹੀ ਵਿਸ਼ਵਾਸ ਦਿਵਾਵਾਂਗਾ ਕਿ ਸਾਡਾ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਹਿਚਾਨ ਗੁਪਤ ਰੱਖੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ 'ਤੇ ਨਾ ਛੱਡੋ ਸਾਡੀਆਂ ਕਈ ਹੋਰ ਵੀ ਪ੍ਰਾਇਰੀਟیز ਨੇ ਕਈ ਹੋਰ ਵੀ ਕੰਮ ਨੇ ਅਸੀਂ ਐਂਡ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਰਾਈਵਰ ਮੋਰ ਦੈਨ 100% ਔਨ ਏਵਰੀ ਫਰੰਟ ਥੋੜਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਬਾਂ ਬੱਚਾ ਆਪਣੇ ਨੂੰ ਜਿਹੜੀ એનર્ਜੀ ਆ ਉਹ ਚੰਗੇ ਚਿਆਨਾਂ ਚਲਾਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵਾਲ ਕ੍ਰਿਤੀਆਂਵਲ ਨਾ ਜਾਣ ਪਰ ਜੇਕਰ ਕਿਤੇ ਕੋਈ ਐਹੋ ਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਨ ਦੀ ਕੋਸ਼ਿਸ਼ ਨਹੀਂ ਕੀਤੀ ਹੈ ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਤੇ ਆ ਰਹੀ ਉਹ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸੇ ਤੇ ਵਰਕ ਵੀ ਕਰਾਂਗੇ ਇਹ ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ਸਾਰੇ ਡਿਸਕਮਿਲਰੀਆਂ ਨੇ ਡੀਪੀ ਸਾਹਿਬ ਜਾਂ ਡਿਸਕਾਂ ਸਾਰਿਆਂ ਨੂੰ ਕੈਸ਼ ਅਵਾਰਡਸ ਸਰਟੀਫਿਕੇਟਸ ਮੈਂ ਤੇ ਪਿੰਡਾਂ ਵਾਲਿਆਂ ਨੂੰ ਆਪਣੀ ਜਿਹੜੀ ਸਾਡੀਆਂ ਵੀਡੀ ਸੀਸ ਨੇ ਮੈਂ ਉਹਨਾਂ ਨੂੰ ਵੀ ਇਹ ਰਿਕੁਐਸਟ ਕਰਾਂਗਾ ਕਿ ਪਾਲਸੀ ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦੱਸਣ ਚ ਕਿ ਇੱਥੇ ਡਰੱਗਸ ਭਈਆਂ ਜਾਂ ਵਿਕਰੀਆਂ ਜਾਂ ਬਰਾਮਦ ਹੋ ਸਕਦੀਆਂ ਤੇ ਦੇਰ ਇਸ a ਕਲੀਅਰ ਕਾਰਡ ਪਾਲਸੀ ਆਫ ਦੀ ਪੰਜਾਬ ਪੁਲਿਸ ਕਿ ਉਹਨਾਂ ਵਿਲੇਜ ਵੈਂਸ ਕਮੇਟੀਆਂ ਨੂੰ ਉਹਨੂੰ ਬਕਾਇਦਾ ਕੈਸ਼ ਅਵਾਰਡ ਜਾਂ ਹੋਰ ਰਿਵਾਰਡ ਆ ਉਹ ਤੇ ਜਾਣ